ਕਰਕੇ ਬਹੁਤ। ਪਹਿਲੋਂ ਤਾਂ ਇਹ ਜੋ ਪਰਮੇਸ਼ਵਰ ਦੀਆਂ ਬਾਣੀਆਂ ਉਹਨਾਂ ਨੂੰ ਸੌਂਪੀਆਂ ਗਈਆਂ, ਫਿਰ ਭਾਵੇਂ ਕਈ ਬੇਵਫਾ ਨਿਕਲੇ ਤਾਂ ਕੀ ਹੋਇਆ? ਭਲਾ ਉਹਨਾਂ ਦੀ ਬੇਵਫਾਈ ਪਰਮੇਸ਼ਵਰ ਦੀ ਵਫਾਦਾਰੀ ਨੂੰ ਅਵਿਰਥਾ ਕਰ ਸਕਦੀ ਹੈ? ਕਦੇ ਨਹੀਂ। ਸਗੋਂ ਪਰਮੇਸ਼ਵਰ ਸੱਚਾ ਠਹਿਰੇ ਅਤੇ ਹਰ ਮਨੁੱਖ ਝੂਠਾ, ਜਿਵੇਂ ਲਿਖਿਆ ਹੋਇਆ ਹੈ, ਤੂੰ ਆਪਣੇ ਬੋਲ ਵਿੱਚ ਧਰਮੀ ਠਹਿਰੇ ਅਤੇ ਆਪਣੇ ਨਿਆਂ ਵਿੱਚ ਜਿੱਤ ਜਾਵੇਂ। ਹਾਲੇਲੂਇਆ। ਓਕੇ, ਸੋ ਵਚਨ ਸਾਨੂੰ ਇਦਾਂ ਕਹਿੰਦਾ ਆ ਕਿ ਯਹੂਦੀ ਹੋਣ ਦਾ ਕੀ ਵਾਧਾ ਆ ਤੇ ਸੁੰਨਤ ਦਾ ਕੀ ਲਾਭ ਆ। ਐਕਚੁਅਲੀ ਇਹ ਨਾ ਜਦੋਂ ਅਸੀਂ ਦੇਖਦੇ ਹਾਂ ਪ੍ਰਭੂ ਯਿਸੂ ਮਸੀਹ ਜੀ ਦੇ ਟਾਈਮ ਤੇ, ਤੇ ਅਸੀਂ ਉੱਥੇ ਦੇਖਦੇ ਹਾਂ ਕਿ ਜਿਹੜੇ ਯਹੂਦੀ ਲੋਕੀ ਸੀਗੇ ਉਹ ਆਪਣੇ ਆਪ ਵਿੱਚ ਬਹੁਤ ਧਰਮੀ ਗਿਣੇ ਜਾਂਦੇ ਸੀਗੇ, ਬਹੁਤ ਜ਼ਿਆਦਾ, ਪਰ ਦੂਜਿਆਂ ਨੂੰ ਉਹ ਬਹੁਤ ਨੀਵਾਂ ਦੇਖਦੇ ਸੀਗੇ। ਔਰ ਉਹ ਜਿਹੜੇ ਸੁੰਨਤੀ ਸੀਗੇ ਉਹਨਾਂ ਨੂੰ ਇਦਾਂ ਲੱਗਦਾ ਸੀਗਾ ਕਿ ਸਿਰਫ ਸੁੰਨਤ ਕਰਵਾਏ ਹੋਏ ਲੋਕ ਹੀ ਪਰਮੇਸ਼ਵਰ ਨੂੰ ਪ੍ਰਾਪਤ ਕਰ ਸਕਦੇ ਆ, ਹੋਰ ਕੋਈ ਜਿਹੜੇ ਆ ਉਹ ਨਹੀਂ। ਪਰ ਇੱਥੇ ਜਦੋਂ ਅਸੀਂ ਦੇਖਦੇ ਆ ਤਾਂ ਵਚਨ ਸਾਨੂੰ ਕੀ ਦੱਸਦਾ ਆ? ਸੋ ਯਹੂਦੀ ਦਾ ਕੀ ਵਾਧਾ ਅਤੇ ਸੁੰਨਤ ਦਾ ਕੀ ਲਾਭ ਹੈ? ਹਰ ਪ੍ਰਕਾਰ ਕਰਕੇ ਬਹੁਤ। ਪਹਿਲਾਂ ਪਹਿਲੋਂ ਤਾਂ ਇਹ ਜੋ ਪਰਮੇਸ਼ਵਰ ਦੀਆਂ ਬਾਣੀਆਂ ਉਹਨਾਂ ਨੂੰ ਸੌਂਪੀਆਂ ਗਈਆਂ। ਅੱਛਾ, ਸਭ ਤੋਂ ਪਹਿਲਾਂ ਤੇ ਉਹਨਾਂ ਨੂੰ ਇਹੀ ਲਾਭ ਮਿਲਿਆ ਇਹਦਾ ਕਿ ਪਰਮੇਸ਼ਵਰ ਦੀਆਂ ਬਾਣੀਆਂ ਉਹਨਾਂ ਨੂੰ ਸੌਂਪੀਆਂ ਗਈਆਂ ਹੈ। ਪਰ ਕੀ ਕਹਿੰਦਾ, ਭਾਵੇਂ ਕਈ ਬੇਵਫਾ ਨਿਕਲੇ ਤਾਂ ਕੀ ਹੋਇਆ? ਭਲਾ ਉਹਨਾਂ ਦੀ ਬੇਵਫਾਈ ਪਰਮੇਸ਼ਵਰ ਦੀ ਵਫਾਦਾਰੀ ਨੂੰ ਅਵਿਰਥ ਕਰ ਸਕਦੀ ਆ? ਜੇ ਉਹਨਾਂ ਮੰਨ ਲਓ ਕਿਸੇ ਨੇ ਸੁੰਨਤ ਕਰਾਈ ਆ, ਕੋਈ ਯਹੂਦੀ ਆ, ਪਰ ਉਹ ਪਰਮੇਸ਼ਵਰ ਦੇ ਨਾਲ ਵਫਾਦਾਰੀ ਦੇ ਵਿੱਚ ਨਹੀਂ ਆ, ਤਾਂ ਕੀ ਉਹਨਾਂ ਦਾ ਜਿਹੜਾ ਅਪਰਾਧ ਆ, ਉਹਨਾਂ ਦਾ ਜਿਹੜਾ ਪਾਪ ਆ, ਕੀ ਉਹ ਪਰਮੇਸ਼ਵਰ ਦੀ ਪਵਿੱਤਰਤਾ ਨੂੰ ਘਟਾ ਸਕਦਾ ਆ? ਕੀ ਉਹ ਪਰਮੇਸ਼ਵਰ ਦੇ ਗੁਣ ਨੂੰ ਅਵਗੁਣ 'ਚ ਬਦਲ ਸਕਦਾ ਆ? ਕੀ ਉਹ ਪਰਮੇਸ਼ਵਰ ਦੇ ਜਿਹੜਾ ਆ ਵਿਰੋਧ ਵਿੱਚ ਪਰਮੇਸ਼ਵਰ ਨੂੰ ਅਵਿਰਥਾ ਕਰ ਸਕਦਾ, ਪਰਮੇਸ਼ਵਰ ਨੂੰ ਸ਼ਕਤੀਹੀਨ ਕਰ ਸਕਦਾ ਹੈ? ਨਹੀਂ। ਪਰ ਬਹੁਤ ਸਾਰੇ ਲੋਕਾਂ ਨੂੰ ਇਦਾਂ ਲੱਗਦਾ ਹੈ, ਬਹੁਤ ਸਾਰਿਆਂ ਲੋਕਾਂ ਦੇ ਮਾਈਂਡ ਵਿੱਚ ਇਹ ਗੱਲ ਆਉਂਦੀ ਆ ਕਿ ਜੇ ਮੈਂ ਨਾ ਪ੍ਰਾਰਥਨਾ ਕੀਤੀ ਤੇ ਸ਼ਾਇਦ ਲੋਕਾਂ ਨੇ ਰੱਬ ਨੂੰ ਰੱਬ ਮੰਨਣੋਂ ਹਟ ਜਾਣਾ, ਜੇ ਮੈਂ ਚਰਚ ਵਿੱਚ ਨਾ ਗਿਆ, ਮੈਂ ਸਤਸੰਗ ਵਿੱਚ ਨਾ ਗਿਆ, ਤਾਂ ਉਹ ਸ਼ਾਇਦ ਪਰਮੇਸ਼ਵਰ ਨੇ ਅੱਜ ਕੋਈ ਕੰਮ ਹੀ ਨਹੀਂ ਕਰਨਾ, ਮੈਂ ਜਾਂਦਾ ਆ ਤਾਂ ਕੰਮ ਹੁੰਦਾ ਆ। ਬਹੁਤ ਸਾਰੇ ਸੇਵਾਦਾਰਾਂ ਨੂੰ ਇਦਾਂ ਲੱਗਦਾ ਹੋ ਸਕਦਾ ਕਿ ਜਿੰਨੀ ਦੇਰ ਤੱਕ ਮੈਂ ਨਾ ਗਿਆ ਉਨੀ ਦੇਰ ਤੱਕ ਫਲਾਨਾ ਕੰਮ ਨਹੀਂ ਹੋਣਾ। ਇਹ ਬਹੁਤ ਵੱਡਾ ਭਰਮ ਆ ਕਿ ਸਾਡੇ ਕੰਮ ਦਾ ਕਰਕੇ। ਸੋ ਕਹਿੰਦਾ ਭਲਾ ਉਹਨਾਂ ਦੀ ਬੇਵਫਾਈ ਪਰਮੇਸ਼ਵਰ ਦੀ ਵਫਾਦਾਰੀ ਨੂੰ ਅਵਿਰਥਾ ਕਰ ਸਕਦੀ ਹੈ? ਅਗਰ ਅਸੀਂ ਬੇਵਫਾਈ ਕਰੀਏ, ਪਰਮੇਸ਼ਵਰ ਦੇ ਵਚਨ ਦੇ ਵਿਰੁੱਧ ਚੱਲੀਏ, ਜਾਂ ਜੋ ਪਰਮੇਸ਼ਵਰ ਸਾਡੇ ਜੀਵਨ ਵਿੱਚ ਚਾਹੁੰਦੇ ਅਸੀਂ ਉਹ ਨਾ ਕਰੀਏ, ਤਾਂ ਕੀ ਜਿਹੜੀ ਸਾਡੀ ਬੇਵਫਾਈ ਆ ਉਹ ਪਰਮੇਸ਼ਵਰ ਦੇ ਕੰਮ ਨੂੰ ਰੋਕ ਸਕਦੀ ਹੈ? ਪਰਮੇਸ਼ਵਰ ਦੇ ਕੰਮ ਦੇ ਵਿੱਚ ਵਿਘਨ ਬਣ ਸਕਦੀ ਹੈ? ਕਦੀ ਵਾਸਤੇ ਵੀ ਨਹੀਂ। ਅਗਰ ਅਸੀਂ ਅੱਜ ਇਹ ਕਹਿ ਦਈਏ ਕਿ ਅਸੀਂ ਨਹੀਂ ਮੰਨਦੇ ਕਿ ਰੱਬ ਹੁੰਦਾ ਆ, ਤਾਂ ਕੀ ਮਤਲਬ ਇਹ ਡਿਕਲੇਅਰ ਹੋ ਜਾਊਗਾ ਕਿ ਰੱਬ ਨਹੀਂ ਆ? ਦੇਖੋ, ਜੋ ਹੈਗਾ ਆ ਨਾ ਉਹ ਹੈਗਾ ਹੀ ਆ। ਕਈ ਵਾਰੀ ਕਈ ਇਨਸਾਨਾਂ ਦਾ ਨਾ ਬੜਾ ਭਰਮ ਹੁੰਦਾ ਆ, ਘਰ ਤਾਂ ਮੈਂ ਚਲਾ ਰਿਹਾ ਆ, ਇੱਦਾਂ ਹੋ ਰਿਹਾ, ਇੱਦਾਂ ਹੋ ਰਿਹਾ, ਬਹੁਤ ਚੀਜ਼ਾਂ ਸਾਡੇ ਮਨ ਵਿੱਚ ਹੁੰਦਾ, ਮੈਂ ਘਰ ਨੂੰ ਸੰਭਾਲਦਾ ਆ, ਜੇ ਮੈਂ ਨਾ ਹੋਵਾਂ ਤੇ ਘਰ ਉੱਜੜ ਜਾਵੇ, ਜੇ ਮੈਂ ਨਾ ਹੋਵਾਂ ਲੋਕੀ ਇਹਨਾਂ ਨੂੰ ਲੁੱਟ ਕੇ ਖਾ ਜਾਣ, ਜੇ ਮੈਂ ਨਾ ਹੋਵਾਂ ਲੋਕਾਂ ਨੇ ਇੱਦਾਂ ਕਰ ਦੇਣਾ। ਇਹ ਬਹੁਤ ਵੱਡੀ ਗਲਤਫਹਿਮੀ ਹੈ। ਇਹ ਸਾਡੇ ਸਾਰਿਆਂ ਦੇ ਜੀਵਨ ਦੇ ਵਿੱਚ ਕਿਸੇ ਨਾ ਕਿਸੇ ਹਿੱਸੇ ਵਿੱਚ ਫਸੀ ਹੋਈ ਆ ਇਹ ਗਲਤਫਹਿਮੀ। ਅਸੀਂ ਕੁਛ ਵੀ ਨਹੀਂ ਆ, ਸਾਡਾ ਕੁਛ ਵੀ ਨਹੀਂ ਆ, ਅਸੀਂ ਸਿਰਫ ਫੜੀਆਂ ਹੋਈਆਂ ਆ ਚੀਜ਼ਾਂ। That's why ਸਾਨੂੰ ਇੱਦਾਂ ਲੱਗਦਾ ਆ ਕਿ ਇੱਦਾਂ ਆ, ਐਕਚੁਅਲ ਦੇ ਵਿੱਚ ਇੱਦਾਂ ਦਾ ਕੁਛ ਨਹੀਂ ਹੈਗਾ। ਇੱਥੋਂ ਗੁਰੂ, ਪੀਰ, ਮਹਾਤਮਾ, ਯੋਧੇ, ਸੂਰਬੀਰ, ਰਾਜੇ, ਰਾਣੀਆਂ ਤੁਰ ਗਏ, ਮਰ ਗਏ, ਚਲੇ ਗਏ, ਖੱਪ ਗਏ। ਕੀ ਇਹ ਸੰਸਾਰ ਖਤਮ ਹੋ ਗਿਆ? ਕੀ ਇਸ ਸੰਸਾਰ ਦੇ ਕੰਮ ਰੁਕ ਗਏ? ਸਭ ਕੁਛ ਚੱਲ ਰਿਹਾ ਹੈ, ਸਭ ਕੁਛ ਚੱਲ ਰਿਹਾ। ਜਦ ਤੱਕ ਅਕਾਲ ਪੁਰਖ ਪਰਮੇਸ਼ਵਰ, ਸਿਰਜਣਹਾਰ ਪਰਮੇਸ਼ਵਰ, ਕੁੱਲ ਦੁਨੀਆ ਦਾ ਵਾਲੀ ਜਦ ਤੱਕ ਜਿੰਦਾ ਆ ਨਾ, ਜਦ ਤੱਕ ਉਹ ਹੈਗਾ ਆ, ਇਸ ਦੁਨੀਆ ਨੇ ਚੱਲਦੇ ਰਹਿਣਾ। ਇੱਥੇ ਸੁੰਨਤੀ ਆਉਣ, ਇੱਥੇ ਅਸੁੰਨਤੀ ਆਉਣ, ਇੱਥੇ ਗੁੰਡੇ ਆਉਣ, ਇੱਥੇ ਸਾਧ ਆਉਣ, ਇੱਥੇ ਜੋ ਦੁਨੀਆ ਤੇ ਆਇਆ ਆਈ ਜਾਂਦਾ, ਜਾਈ ਜਾਂਦਾ, ਚੰਗਾ ਕਰੀ ਜਾਂਦਾ, ਮਾੜਾ ਕਰੀ ਜਾਂਦਾ, ਇਹ ਦੁਨੀਆ ਨੇ ਨਹੀਂ ਰੁਕਣਾ, ਇਸ ਧਰਤੀ ਦੇ ਕੰਮਾਂ ਨੇ ਨਹੀਂ ਰੁਕਣਾ। ਹਾਂ, ਜੋ ਕੋਈ ਕਰਕੇ ਜਾਊਗਾ ਉਹਦਾ ਲੇਖਾ ਉਹਨੂੰ ਜ਼ਰੂਰ ਦੇਣਾ ਪਊਗਾ। ਪਰ ਜੇ ਕੋਈ ਇਹ ਸੋਚ ਕੇ ਕਰੇ ਕਿ ਮੈਂ ਇੰਨੀ ਕੁ ਗੁੰਡਾਗਰਦੀ ਕਰੂੰਗਾ, ਮੈਂ ਇੰਨੀ ਕੁ ਗੁੰਡਾਗਰਦੀ ਕਰੂੰਗਾ, ਇੰਨੀ ਬਦਮਾਸ਼ੀ ਕਰੂੰਗਾ ਕਿ ਮੈਂ ਪਰਮੇਸ਼ਵਰ ਦੇ ਕੰਮ ਨੂੰ ਖਤਮ ਕਰਕੇ ਦਿਖਾਊਂਗਾ, ਇਹ ਉਹਦੇ ਮੂਰਖਪੁਣੇ ਤੋਂ ਬਿਨਾਂ ਹੋਰ ਕੁਛ ਵੀ ਨਹੀਂ ਆ। ਬਹੁਤ ਸਾਰੇ ਲੋਕ ਪਾਪ ਵਿੱਚ ਪੈ ਜਾਂਦੇ ਆ ਔਰ ਉਹ ਕਹਿੰਦੇ ਮੈਂ ਇੰਨਾ ਪਾਪ ਕਰੂੰਗਾ, ਮੈਂ ਰੱਜ ਕੇ ਪਾਪ ਕਰੂੰਗਾ, ਮੈਂ ਦੇਖਦਾ ਹਾਂ ਕਿ ਪਰਮੇਸ਼ਵਰ ਕੀ ਕਰ ਲੂਗਾ। ਇਹ ਬਹੁਤ ਵੱਡਾ ਮੂਰਖਪੁਣਾ ਹੈ। ਕਦੀ ਇਹ ਇਹ ਮੰਗੋ ਹੀ ਨਾ ਕਿ ਮੈਂ ਦੇਖਾਂਗਾ ਪਰਮੇਸ਼ਵਰ ਕੀ ਕਰ ਲੂਗਾ। ਜੋ ਉਹ ਕਰ ਸਕਦਾ ਨਾ, ਤੂੰ ਦੇਖ ਹੀ ਨਹੀਂ ਸਕਦਾ, ਤੂੰ ਦੇਖ ਵੀ ਨਹੀਂ ਸਕਦਾ। ਝੱਲ ਝੱਲਣਾ ਤੇਰੇ ਉੱਤੇ ਤਾਂ ਇੱਕ ਬਹੁਤ ਵੱਡੀ ਗੱਲ ਆ, ਤੂੰ ਦੇਖ ਹੀ ਨਹੀਂ ਸਕਦਾ, ਨਹੀਂ ਦੇਖ ਹੋਣਾ ਤੇਰੇ ਤੋਂ।
ਮੈਂ ਕਹਿੰਨੀ ਤੁਸੀਂ ਦੇਖੋ, ਕਈ ਵਾਰੀ ਕਿਸੇ ਪੇਸ਼ੈਂਟ ਦੇ ਜਿਸਮ ਦੇ ਅੰਦਰ ਕੀੜੇ ਪੈ ਜਾਂਦੇ ਆ, ਕਿਸੇ ਜ਼ਖਮ ਦੇ ਅੰਦਰ ਕੀੜੇ ਪੈ ਜਾਂਦੇ। ਦੇਖ ਹਰ ਕੋਈ ਉਹਨਾਂ ਕੀੜਿਆਂ ਨੂੰ ਦੇਖ ਨਹੀਂ ਸਕਦਾ, ਦੇਖਣ ਦਾ ਮਾਦਾ ਨਹੀਂ ਹੈ ਉਹਦੇ ਅੰਦਰ, ਰਾਈਟ? ਤੇ ਜਿਹਦੇ ਅੰਦਰ ਆ, ਤੁਸੀਂ ਦੇਖੋ ਉਹਦੇ ਤੇ ਕੀ ਬੀਤ ਰਿਹਾ ਹੋਊਗਾ। ਬਹੁਤ ਚੀਜ਼ਾਂ ਇਹ ਇਹ ਭੁੱਲ ਜੋ, ਇਹ ਕਦੀ ਨਾ ਕਿਹੋ ਕਿ ਮੈਂ ਦੇਖ ਲੂੰਗਾ ਪਰਮੇਸ਼ਵਰ ਕੀ ਕਰ ਲੂਗਾ। ਜੇ ਉਹ ਕਰਨ ਤੇ ਆ ਗਿਆ, ਤੇਰੇ ਤੋਂ ਦੇਖ ਨਹੀਂ ਹੋਣਾ, ਤੂੰ ਟਿਕ ਨਹੀਂ ਸਕਣਾ ਉਹਦੇ ਕੰਮ ਦੇ ਅੱਗੇ। ਇਸ ਲਈ ਸਾਡੇ ਕਿਸੇ ਵੀ ਕੰਮ ਦਾ ਕਰਕੇ ਪਰਮੇਸ਼ਵਰ ਦਾ ਕੰਮ ਅਵਿਰਥਾ ਨਹੀਂ ਹੋਣਾ। ਪਰਮੇਸ਼ਵਰ ਸ਼ਕਤੀਮਾਨ ਆ, ਉਹ ਸ਼ਕਤੀਮਾਨ ਸੀ, ਉਹ ਸ਼ਕਤੀਮਾਨ ਹੈ, ਉਹ ਸ਼ਕਤੀਮਾਨ ਰਹੇਗਾ। ਉਹ ਕੰਮ ਕਰਦਾ ਸੀ, ਕੰਮ ਕਰਦਾ ਹੈ, ਕੰਮ ਕਰਦਾ ਰਹੇਗਾ। ਉਹ ਪਰਮੇਸ਼ਵਰ ਸੀ, ਪਰਮੇਸ਼ਵਰ ਹੈ, ਪਰਮੇਸ਼ਵਰ ਹੀ ਰਹੇਗਾ। ਅਸੀਂ ਮੰਨੀਏ ਜਾਂ ਨਾ ਮੰਨੀਏ, ਉਹ ਹੈ, ਉਹ ਰਹੇਗਾ। ਹਾਲੇਲੂਇਆ। ਔਰ ਕੀ ਕਹਿੰਦਾ? ਸਗੋਂ ਪਰਮੇਸ਼ਵਰ ਸੱਚਾ ਠਹਿਰੇ ਅਤੇ ਹਰ ਮਨੁੱਖ ਝੂਠਾ, ਜਿਵੇਂ ਲਿਖਿਆ ਹੋਇਆ ਹੈ, ਤੂੰ ਆਪਣੇ ਬੋਲ ਵਿੱਚ ਧਰਮੀ ਠਹਿਰੇ ਅਤੇ ਆਪਣੇ ਨਿਆਂ ਵਿੱਚ ਜਿੱਤ ਜਾਵੇਂ। ਕਹਿੰਦਾ ਸਗੋਂ ਪਰਮੇਸ਼ਵਰ ਸੱਚਾ ਠਹਿਰੇ ਤੇ ਮਨੁੱਖ ਜਿਹੜਾ ਹੈ ਨਾ ਉਹ ਝੂਠਾ ਠਹਿਰੇ। ਵਾਓ, ਪਰਮੇਸ਼ਵਰ ਆਪਣੇ ਬੋਲ ਵਿੱਚ, ਆਪਣੇ ਸ਼ਬਦਾਂ ਦੇ ਵਿੱਚ ਸੱਚਾ ਠਹਿਰੇ ਤੇ ਆਪਣਾ ਨਿਆਂ ਕਰਨ ਦੇ ਵਿੱਚ ਪਰਮੇਸ਼ਵਰ ਜਿੱਤ ਜਾਵੇ, ਕਿਉਂਕਿ ਉਹ ਸਾਡੇ ਕਿਸੇ ਵੀ ਕੰਮ ਕਰਕੇ ਝੁਠਲਾਇਆ ਨਹੀਂ ਜਾ ਸਕਦਾ। ਸਾਡੇ ਕਿਸੇ ਵੀ ਕੰਮ ਕਰਕੇ ਉਹਦੀ ਕੁਦਰਤ ਜਿਹੜੀ ਆ ਉਹ ਰੁਕਦੀ ਨਹੀਂ। ਹਾਲੇਲੂਇਆ। ਫਿਰ ਅਸੀਂ ਦੇਖਦੇ, ਕਹਿੰਦਾ ਪਰ ਜੇ ਸਾਡਾ ਕੁਧਰਮ ਪਰਮੇਸ਼ਵਰ ਦੇ ਧਰਮ ਨੂੰ ਪ੍ਰਗਟ ਕਰਦਾ ਹੈ ਤਾਂ ਕੀ ਆਖੀਏ? ਭਲਾ ਪਰਮੇਸ਼ਵਰ ਅਨਿਆਈ ਹੈ ਜਿਹੜਾ ਕ੍ਰੋਧ ਪਾਉਂਦਾ ਹੈ? ਕਹਿੰਦਾ ਹੁਣ ਜੇ ਸਾਡਾ ਕੁਧਰਮ, ਸਾਡੇ ਗਲਤ ਕੰਮ ਪਰਮੇਸ਼ਵਰ ਦੇ ਧਰਮ ਨੂੰ ਪ੍ਰਗਟ ਕਰਦੇ ਆ ਤਾਂ ਕੀ ਆਖੀਏ? ਭਲਾ ਪਰਮੇਸ਼ਵਰ ਅਨਿਆਈ ਹੈ ਜਿਹੜਾ ਕ੍ਰੋਧ ਪਾਉਂਦਾ? ਕਈ ਵਾਰੀ ਅਸੀਂ ਗਲਤ ਕੰਮ ਕਰਦੇ ਹਾਂ। ਹੁਣ ਪਾਪ ਦੀ ਮਜ਼ਦੂਰੀ ਮੌਤ ਆ, ਗਲਤ ਕੰਮ ਦੀ ਸਾਨੂੰ ਸਜ਼ਾ ਜਿਹੜੀ ਆ ਉਹ ਗਲਤ ਹੀ ਮਿਲਣੀ ਆ। ਜੇ ਕੋਈ ਕਿਸੇ ਨੂੰ ਮਾਰੂਗਾ ਤਾਂ ਉਹਦੇ ਉੱਤੇ ਅਗਰ ਮੌਤ ਆਉਂਦੀ ਆ ਤਾਂ ਉਹ ਇਹ ਕਵੇ ਕਿ ਪਰਮੇਸ਼ਵਰ ਤਾਂ ਬੜਾ ਜ਼ਾਲਮ ਆ। ਅੱਜ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਆਉਂਦੇ, ਕਈ ਥਾਵਾਂ ਤੇ ਲੜਾਈਆਂ ਚੱਲ ਰਹੀਆਂ ਆ ਜਾਂ ਕੁਛ, ਕੀ ਪਰਮੇਸ਼ਵਰ ਇਸਰਾਇਲ ਦਾ ਪਰਮੇਸ਼ਵਰ ਇੰਨਾ ਜ਼ਾਲਮ ਆ? ਕੀ ਉਹ ਪਰਮੇਸ਼ਵਰ ਇਦਾਂ ਦਾ ਆ? ਨਹੀਂ, ਪਰਮੇਸ਼ਵਰ ਜ਼ਾਲਮ ਨਹੀਂ ਹੈ, ਹਰਗਿਜ਼ ਵੀ ਜ਼ਾਲਮ ਨਹੀਂ ਹੈ ਉਹ। ਪਰ ਪਾਪ ਦੀ ਮਜ਼ਦੂਰੀ ਮੌਤ ਆ ਤੇ ਉਹ ਪੀੜ੍ਹੀ ਉਹ ਪੀੜ੍ਹੀ ਭੁਗਤਣੀ ਪੈਂਦੀ ਆ। ਸਾਨੂੰ ਇਹ ਗੱਲ ਸਮਝਣੀ ਹੋਊਗੀ। ਹੁਣ ਜੇ ਸਾਡੇ ਕੁਧਰਮ ਕਰਕੇ ਉਹਦਾ ਧਰਮ, ਮਤਲਬ ਉਹਦਾ ਧਰਮ ਕਿੱਦਾਂ ਪ੍ਰਗਟ ਹੁੰਦਾ ਸਾਡੇ ਕੁਧਰਮ ਤੋਂ? ਅਗਰ ਅਸੀਂ ਕੋਈ ਬੁਰਾਈ ਕਰਦੇ ਹਾਂ, ਉਸ ਬੁਰਾਈ ਦੀ ਉਹ ਸਾਨੂੰ ਸਜ਼ਾ ਦਿੰਦਾ, ਭਾਵੇਂ ਅਸੀਂ ਉਹਦੇ ਧੀਆਂ ਪੁੱਤ ਆ ਤੇ ਭਾਵੇਂ ਅਸੀਂ ਨਹੀਂ। ਬੁਰੇ ਕਰਨ ਵਾਲੇ ਨੂੰ ਬੁਰਾਈ ਦੀ ਸਜ਼ਾ ਮਿਲਦੀ ਆ।
ਇੱਕ ਨੇ ਜ਼ਾਹਿਰ ਤੌਰ ਤੇ ਮਾਰਿਆ, ਇੱਕ ਨੇ ਲੁਕ ਕੇ ਮਾਰਿਆ। ਹੁਣ ਜਿਹਨੇ ਲੁਕ ਕੇ ਮਾਰਿਆ, ਪਰਮੇਸ਼ਵਰ ਨੇ ਉਹਦੇ ਉੱਤੇ ਜ਼ਾਹਿਰ ਤੌਰ ਤੇ ਸਜ਼ਾ ਭੇਜੀ, ਤੇ ਦੇਖਣ ਵਾਲਾ ਜਾਂ ਉਹ ਝੱਲਣ ਵਾਲਾ ਇਹ ਕਵੇ ਕਿ ਪਰਮੇਸ਼ਵਰ ਤਾਂ ਕ੍ਰੋਧੀ ਆ, ਪਰਮੇਸ਼ਵਰ ਨੂੰ ਕ੍ਰੋਧ ਨਹੀਂ ਕਰਨਾ ਚਾਹੀਦਾ। ਸਾਡੇ ਕੁਧਰਮ ਤੋਂ ਉਹਦਾ ਧਰਮ ਪ੍ਰਗਟ ਹੁੰਦਾ ਆ। ਭਲਾ ਪਰਮੇਸ਼ਵਰ ਅਨਿਆਈ ਆ? ਨਹੀਂ, ਉਹ ਅਨਿਆਈ ਨਹੀਂ, ਉਹ ਅਨਿਆਂ ਨਹੀਂ ਕਰਦਾ, ਉਹ ਨਿਆਂ ਕਰਦਾ ਆ। ਜਿਹੜਾ ਕ੍ਰੋਧ ਪਾਉਂਦਾ ਆ, ਹਾਂ ਫਿਰ ਕ੍ਰੋਧ ਤਾਂ ਆਊਗਾ ਨਾ, ਜਦੋਂ ਅਸੀਂ ਉਹਦੇ, ਉਹਦੇ ਖਿਲਾਫਤ ਦੇ ਵਿੱਚ ਜੋ ਨਹੀਂ ਚਾਹੁੰਦਾ ਸੀ ਉਹ ਕਰਦੇ ਆ, ਤਾਂ ਫਿਰ ਤਾਂ ਉਹ ਕ੍ਰੋਧ, ਉਹਦਾ ਕ੍ਰੋਧ ਹੈਗਾ ਆ। ਮੈਂ ਲੋਕਾਂ ਵਾਂਗ ਆਖਦਾ, ਕਹਿੰਦਾ ਮੈਂ ਲੋਕਾਂ ਵਾਂਗ ਗੱਲ ਕਰ ਰਿਹਾ ਆ ਜਿੱਦਾਂ ਲੋਕੀ ਗੱਲ ਕਰਦੇ ਆ। ਉਹ ਜਦੋਂ ਪਰਮੇਸ਼ਵਰ ਕਿਸੇ ਨੂੰ, ਕਿਸੇ ਦੇ ਉੱਤੇ ਕੋਈ ਬਵਾ ਲੈ ਕੇ ਆਉਂਦਾ ਆ ਜਾਂ ਕੁਛ ਏਦਾਂ ਦੀ ਚੀਜ਼ ਆਉਂਦੀ ਆ, ਉਹ ਕਹਿੰਦੇ ਇਹ ਕਿਹੋ ਜਿਹਾ ਪਰਮੇਸ਼ਵਰ ਆ ਜਿਹੜਾ ਬਿਮਾਰੀਆਂ ਦੇ ਰਿਹਾ, ਇਹ ਕਿਹੋ ਜਿਹਾ ਪਰਮੇਸ਼ਵਰ ਆ ਜਿਹੜਾ ਲੋਕਾਂ ਨੂੰ ਮਾਰ ਰਿਹਾ। ਪਰਮੇਸ਼ਵਰ ਲੋਕਾਂ ਨੂੰ ਨਹੀਂ ਮਾਰਦਾ, ਪਰਮੇਸ਼ਵਰ ਲੋਕਾਂ ਉੱਤੇ ਬਿਮਾਰੀਆਂ ਨਹੀਂ ਲੈ ਕੇ ਆਉਂਦਾ। ਸਾਡੇ ਪਾਪ ਸਾਨੂੰ ਮਾਰਦੇ ਆ, ਸਾਡੇ ਪਾਪ ਸਾਡੇ ਉੱਤੇ ਬਿਮਾਰੀਆਂ ਲੈ ਕੇ ਆਉਂਦੇ ਆ। ਇਸ ਚੀਜ਼ ਨੂੰ ਸਮਝੋ, ਪਰਮੇਸ਼ਵਰ ਨਹੀਂ ਮਾਰਦਾ, ਪਰਮੇਸ਼ਵਰ ਤਾਂ ਜੀਵਨ ਦਿੰਦਾ ਹੈ। ਬਿਮਾਰੀ, ਬਿਮਾਰੀ ਜਿਹੜੀ ਆ ਸਾਡਾ ਪਾਪ ਲੈ ਕੇ ਆਇਆ, ਸਾਡੇ ਅਪਰਾਧ ਲੈ ਕੇ, ਸਾਡੇ ਮੂੰਹ ਦੇ ਸ਼ਬਦ ਜਿਹੜੇ ਆ ਉਹ ਬਿਮਾਰੀਆਂ ਲੈ ਕੇ ਆ ਰਹੇ। ਸਾਡੇ ਮੂੰਹ ਦੀਆਂ ਗੱਲਾਂ ਜਿਹੜਾ ਹਰ ਰੋਜ਼ ਅਸੀਂ ਕਹਿੰਦੇ ਹਾਏ ਮੈਂ ਮਰ ਜਾ, ਹਾਏ ਮੈਂ ਮਰ ਜਾ, ਹਾਏ ਮੈਂ ਮਰ ਜਾ ਕਰੀ ਜਾਂਦੇ ਰਹਿੰਦੇ ਆ। ਜਦੋਂ ਮੰਜੇ ਦੇ ਉੱਤੇ ਪੈ ਕੇ ਹਾਏ ਹਾਏ ਹੁੰਦੀ ਹੈ ਤਾਂ ਉਹ ਹਾਏ ਹਾਏ ਪਰਮੇਸ਼ਵਰ ਨੇ ਨਹੀਂ ਕਢਵਾਈ। ਜਿਹੜਾ ਸਾਰੀ ਉਮਰ ਜਿਹੜਾ ਕਹਿ ਛੱਡਿਆ ਮੈਂ ਮਰ ਜਾ, ਮੈਂ ਮਰ ਜਾ, ਇਹ ਅੱਜ ਉਹ ਭੁਗਤ ਰਹੇ ਆ। ਜਦੋਂ ਨਿਆਣਿਆਂ ਨਾਲ ਲੜਦੇ ਆ ਤੇ ਉਹਨਾਂ ਨੂੰ ਤਾਨੇ ਮਿਹਣੇ ਦਿੰਦੇ ਆ, ਤੇ ਫਿਰ ਨਿਆਣੇ ਜਦੋਂ ਸਕਸੈਸਫੁਲ ਨਹੀਂ ਹੋ ਰਹੇ ਤੇ ਤੁਹਾਡੇ ਬੱਚਿਆਂ ਦੇ ਜੀਵਨ ਦੇ ਵਿੱਚ ਜਿਹੜੀ ਰੁਕਾਵਟ ਆ ਉਹ ਪਰਮੇਸ਼ਵਰ ਵੱਲੋਂ ਨਹੀਂ ਆ, ਤੁਹਾਡੀ ਜ਼ੁਬਾਨ ਨੇ ਲਾਈ ਆ, ਉਹ ਤੁਹਾਡੇ ਸੁਭਾਅ ਨੇ ਲਾਈ, ਉਹ ਤੁਹਾਡੇ ਕੰਮਾਂ ਨੇ ਲਾਈ। ਤੁਸੀਂ ਕਿਸੇ ਦੇ ਬੱਚੇ ਦੀ ਚੰਗਿਆਈ ਨਹੀਂ ਚਾਹੀ, ਅੱਜ ਤੁਹਾਡੇ ਬੱਚੇ ਕਾਮਯਾਬ ਨਹੀਂ ਹੋ ਰਹੇ। ਇਹਦੇ ਵਿੱਚ ਪਰਮੇਸ਼ਵਰ ਦਾ ਨਹੀਂ, ਤੁਹਾਡੇ ਪਾਪ ਦਾ ਰੋਲ ਆ, ਇਹਦੇ ਵਿੱਚ ਤੁਹਾਡੀ ਬੁਰਾਈ ਦਾ ਰੋਲ ਆ। ਇੱਕ ਧਰਮੀ ਜਨ ਜਿਹੜਾ ਸਾਰਿਆਂ ਦੇ ਲਈ ਆਸ਼ੀਸ਼ ਬੀਜਦਾ ਆ, ਆਸ਼ੀਸ਼ ਬੋਲਦਾ ਆ ਔਰ ਦਿਲ ਤੋਂ ਉਹਨਾਂ ਦੀ ਆਸ਼ੀਸ਼ ਚਾਹੁੰਦਾ ਆ, ਉਹਦੇ ਬੱਚੇ ਵੀ ਮੁਬਾਰਕ ਆ, ਉਹਦਾ ਜੀਵਨ ਵੀ ਮੁਬਾਰਕ ਆ, ਉਹਦੀ ਪਤਨੀ ਵੀ ਮੁਬਾਰਕ, ਉਹਦਾ ਘਰ, ਉਹਦਾ ਮਾਲ ਡੰਗਰ ਸਭ ਕੁਛ ਮੁਬਾਰਕ ਆ। ਪਰ ਇੱਕ ਵਿਅਕਤੀ ਆ ਉਹ